ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel P B horse lover ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਅੱਜ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ।
ਹਾਂਜੀ ਦੋਸਤੋ, ਜਿਹੜਾ ਆਹ ਬਸੇਰਾ ਦਿਖਾਉਣ ਲੱਗਿਆ ਤੁਹਾਨੂੰ, ਇਹ ਬਸੇਰਾ ਹੈਗਾ ਦਿਲਸ਼ੇਰ ਕਾਕੀ ਦਾ, ਨੁਕਰਾ ਬਸੇਰਾ। ਉਮਰ ਹੈਗੀ ਆ ਦੋਸਤੋ ਇਹਦੀ ਸੋਲਾਂ ਮਹੀਨੇ। ਸੁਨੱਖਪਣਾ ਚੈੱਕ ਕਰੋ ਦੋਸਤੋ ਇਹਦਾ, ਬੜਾ ਸੋਹਣਾ ਸੁਨੱਖਾ ਤੇ ਕੰਨਾਂ ਕੁੰਨਾਂ ਦਾ ਬੜਾ ਸ਼ੌਕੀਨ ਆ। ਧੌਣ ਧੂਣ ਬੜੀ ਚੰਗੀ ਆ ਤੇ ਤੇ ਬਾਲ ਭੌਰੀਆਂ ਦਾ ਸਾਫ਼ ਆ ਦੋਸਤੋ। ਇਹ ਬਸੇਰਾ ਖੜਾ ਜੀ ਰਾਏਕੋਟ ਦੇ ਲਾਗੇ ਪਿੰਡ ਕਲਸੀਆਂ ਜੀਤੂ ਬਾਈ ਕੋਲੇ, ਤੇ ਬਾਈ ਹੁਣੀ ਜਾਇਜ਼ ਹੀ ਦੇ ਦੇਣਗੇ। ਬਾਈ ਹੁਣੀ ਕਹਿੰਦੇ ਜਾਇਜ਼ ਹੀ ਦੇ ਦਾਂਗੇ ਬਸੇਰਾ ਅਸੀਂ, ਤੇ ਕੋਈ ਵੀ ਚਾਹਵਾਨ ਵੀਰ ਕੰਟੈਕਟ ਕਰ ਸਕਦਾ ਜੀ। ਅਸੀਂ ਸਕਰੀਨ ਦੇ ਉੱਤੇ ਨੰਬਰ ਪਾ ਦਿੰਦੇ ਹਾਂ ਜੀ, ਬਾਈ ਹੁਣਾਂ ਨਾਲ ਕੰਟੈਕਟ ਕਰ ਲਿਓ ਜੀ। ਤੇ ਸਾਡੇ YouTube channel P B horse lover ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ।